ਜੈ ਮਾਤਾ ਦੀ, ਜੈ ਮਾਤਾ ਦੀ। ਪਿੰਡ ਕੁਲਾਣੇ ਮੇਲਾ ਜੀ ਉੱਨੀ ਵੀਹ ਇੱਕੀ ਦਾ, ਬਹੁਤ ਭਾਰੀ ਮੇਲਾ ਲੱਗਦਾ ਹੈਗਾ, ਪਿੰਡ ਕੁਲਾਣਾ, ਜ਼ਿਲ੍ਹਾ ਮਾਨਸਾ। ਕਿੱਦਣ ਤੋਂ ਚਾਚਾ ਮੇਲਾ ਸਟਾਰਟ ਹੈ? ਕੱਲ ਕੱਲ ਤੋਂ ਉੱਨੀ ਵੀਹ ਇੱਕੀ ਦਾ ਹਨਾ?
ਜੈ ਮਾਤਾ ਦੀ, ਜੈ
ਜੈ ਮਾਤਾ ਦੀ।
ਦੇਵੀ ਮਾਤਾ ਚੜ੍ਹਦੀ ਕਲਾ ਰੱਖੇ ਭਾਈ, ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ, ਬਾਬੇ ਜੀ ਦੇ ਭਗਤ ਦੀ ਸਦਾ ਹੀ ਜੈ। ਜੈ ਹੋ। ਜੈ ਮਾਤਾ ਦੀ।
ਉਹ ਕਿਵੇਂ ਤਾਇਆ?
ਹਾਂ, ਕੀ ਹਾਲ ਹੈ?
ਵਧੀਆ।
ਗਾਹਾਂ ਭੇਜਦੀ ਨਾ ਇਹ।
ਮਹਾ ਆਲ ਇੰਡੀਆ ਪਹੁੰਚਾ ਦਾਂਗੇ। ਹਮ। ਜੈ ਮਾਤਾ ਦੀ। ਓ ਮਾਂ ਸ਼ੇਰਾਂ ਵਾਲੀਏ, ਦਾਤੀਏ ਕਰ ਕਿਰਪਾ। ਫੇਸਬੁੱਕ ਨਾਲ ਲਾਈਵ ਪਾਇਆ ਸੀਗਾ, ਜਿਆਦੀ ਸੰਗਤ ਹੋਣ ਕਾਰਨ ਲਾਈਵ ਪੈਂਦਾ ਨਹੀਂਗਾ, ਤੇ ਵੀਡੀਓ ਪਾ ਦਾਂਗੇ ਆਪਾਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ। ਤੇ ਪੇਜ ਆਪਣੇ ਨੂੰ ਫੋਲੋ ਕਰ ਲਿਓ, YouTube ਨੂੰ, YouTube ਤੇ ਵੀ ਆਪਾਂ ਪੇਜ ਬਣਾ ਲਿਆ Amrit Sidhu ਦੇ ਨਾਂ ਤੇ, ਉਹਨੂੰ ਵੀ ਫੋਲੋ ਕਰ ਲਿਓ। ਕੱਲ੍ਹ ਨੂੰ ਮੇਲਾ ਹੈਗਾ, ਜੇ ਲਾਈਵ ਪਿਆ ਤਾਂ ਪਾਵਾਂਗੇ, ਨਹੀਂ ਉਂਝ ਵੈਸੇ ਵੀਡੀਓ ਬਣਾ ਕੇ ਦਿਖਾਵਾਂਗੇ। ਇੰਨਾ ਭਾਰੀ ਇਕੱਠ ਹੁੰਦਾ ਹੈਗਾ, ਪਿੰਡ ਦੋਵੇਂ ਪਾਸਿਓਂ ਬਲੌਕ ਹੋ ਜਾਂਦਾ, ਬੱਸਾਂ, ਕਾਰਾਂ, ਸਕੂਟਰ, ਮੋਟਰਸਾਈਕਲ ਰੁਕ ਜਾਂਦੇ ਨੇ, ਸਿਰਫ ਤੁਰ ਕੇ ਹੀ ਲੰਘਿਆ ਜਾ ਸਕਦਾ ਹੈਗਾ। ਇੰਨਾ ਭਾਰੀ ਇਕੱਠ ਹੁੰਦਾ ਇੱਥੇ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇਗੀਆਂ, ਬਹੁਤ ਦੂਰੋਂ ਦੂਰੋਂ, ਦਿੱਲੀ ਬੰਬੇ ਤੱਕ ਤੋਂ ਸੰਗਤਾਂ ਆਉਂਦੀਆਂ ਨੇ, ਪੰਜਾਬ 'ਚ ਤਾਂ ਆਉਣੀਆਂ ਹੀ ਆਉਣੀਆਂ ਨੇਗੀਆਂ। ਬੋਲੋ ਜੈ ਮਾਤਾ ਦੀ। ਮਾਤਾ ਦੇ ਨਾਂ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਮਾਤਾ ਕਰੂ ਕਿਰਪਾ ਸਾਰਿਆਂ ਤੇ। ਇੱਕ ਵਧੀਆ ਜਿਹਾ ਕਮੈਂਟ ਕਰ ਦਿਓ। ਜੈ ਮਾਂ ਸੀਤਲਾ, ਜੈ ਮਾਂ ਸੀਤਲਾ, ਕਰ ਕਿਰਪਾ ਸਾਰੇ ਪਰਿਵਾਰ ਤੇ, ਸਾਰੇ ਪੰਜਾਬ ਤੇ, ਮੇਰੇ ਸਾਰੇ ਭੈਣਾਂ ਭਰਾਵਾਂ ਤੇ। ਕੱਲ੍ਹ ਨੂੰ ਮੇਲਾ ਸਟਾਰਟ ਹੈ ਜੀ ਉੱਨੀ ਵੀਹ ਇੱਕੀ ਦਾ, ਬਹੁਤ ਭਾਰੀ ਮੇਲਾ ਲੱਗਦਾ ਇੱਥੇ ਕੁਲਾਣਾ, ਜ਼ਿਲ੍ਹਾ ਮਾਨਸਾ, ਪਿੰਡ ਕੁਲਾਣਾ, ਜ਼ਿਲ੍ਹਾ ਮਾਨਸਾ।